और जितने भी सम्मानित हमारे मेहमान मंच पे हैं, वो गाड़ी के स्वागत के लिए और जो हमारे इस गाड़ी को ड्राइवर्स लेके आए हैं, उनके सम्मान के लिए कृपया वो नीचे वंदे भारत ट्रेन पे जाएंगे, हमारे सभी सम्मानित मेहमान।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਨਰਿੰਦਰ ਮੋਦੀ।
ਤਾਂ welcome ਕੀਤਾ ਜਾ ਰਿਹਾ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ, ਸ਼ਵੇਤ ਮਲਿਕ ਵੱਲੋਂ ਫੁੱਲ ਮਾਲਾ।
ਬੰਦੇ ਭਾਰਤ ਟਰੇਨ ਅੰਮ੍ਰਿਤਸਰ ਤੋਂ ਕਟੜਾ ਚੱਲਣ ਤੇ ਅੰਮ੍ਰਿਤਸਰ ਵਾਸੀਆਂ 'ਚ ਖੁਸ਼ੀ ਦੀ ਲਹਿਰ। ਬੰਦੇ ਭਾਰਤ ਗੱਡੀ ਅੰਮ੍ਰਿਤਸਰ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਸਮੂਹ ਰਾਜਨੀਤਿਕ ਪਾਰਟੀਆਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਦੀ ਕਾਫੀ ਸਮੇਂ ਤੋਂ ਜ਼ਰੂਰਤ ਸੀ। ਸ਼੍ਰੀ ਨਰਿੰਦਰ ਮੋਦੀ ਨੇ ਅੰਮ੍ਰਿਤਸਰ ਵਾਸੀਆਂ ਨੂੰ ਤੋਹਫੇ ਵਜੋਂ ਇਹ ਗੱਡੀ ਦਿੱਤੀ ਹੈ। ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਹੋਏ ਇੱਕ ਭਾਰੀ ਸਮਾਗਮ ਦੌਰਾਨ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਵੇਂ ਲਕਸ਼ਮੀਕਾਂਤ ਚਾਵਲਾ। ਇਸ ਮੌਕੇ ਬੀਜੇਪੀ ਹਾਈ ਕਮਾਂਡ ਤੋਂ ਇਲਾਵਾ ਸ਼ਵੇਤ ਮਲਕ, ਕੰਵਰ ਵਿਜੇ ਪ੍ਰਤਾਪ ਸਿੰਘ ਔਜਲਾ ਆਦਿ ਦਿੱਗਜ ਨੇਤਾ ਨੇ ਖੁਸ਼ੀ ਜ਼ਾਹਿਰ ਕੀਤੀ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਆਉਣ ਔਰ ਸਾਰੇ ਅੰਮ੍ਰਿਤਸਰ ਦੀ ਤਰੱਕੀ ਵਾਸਤੇ ਹਮੇਸ਼ਾ ਇਕਜੁੱਟ ਹੋ ਕੇ ਇਸ ਤਰੱਕੀ ਵਾਸਤੇ ਅਸੀਂ ਕੰਮ ਕਰਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰ ਰੇਲਵੇ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨੂੰ ਚਲਾਉਣ ਵਾਸਤੇ ਬਹੁਤ ਮੁਸ਼ੱਕਤ ਕੀਤੀ ਔਰ ਡਰਾਈਵਰ ਦਾ ਔਰ
ਇਸ ਦੇ ਨਾਲ ਪੂਰੇ ਪੰਜਾਬ, ਵਿਸ਼ੇਸ਼ ਕਰਕੇ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਤੇ ਆਸ ਪੜੋਸ ਵਾਲੇ ਜਿਹੜੇ ਜ਼ਿਲ੍ਹੇ ਨੇ, ਉੱਥੇ ਦੇ ਵਸਨੀਕਾਂ ਨੂੰ ਬਹੁਤ ਸੁਵਿਧਾ ਹੋ ਗਈ। ਖਾਸ ਕਰਕੇ ਜੋ ਸਾਡੇ ਭੈਣ ਭਰਾ ਮਾਤਾ ਵੈਸ਼ਨੋ ਦੇਵੀ ਜੀ ਦੀ ਯਾਤਰਾ ਵਾਸਤੇ ਕਟਰਾ ਜਾਂਦੇ ਨੇ, ਉਹਨਾਂ ਨੂੰ ਬਹੁਤ ਸੁਵਿਧਾ ਹੋਣੀ ਹੈ। ਮੈਂ ਇਸ ਮੌਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ, ਰਾਜ ਸਰਕਾਰ ਦਾ, ਵਿਸ਼ੇਸ਼ ਕਰਕੇ ਰੇਲ ਮੰਤਰਾਲੇ ਤੇ ਰੇਲਵੇ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਾਂਗਾ ਕਿ ਪਹਿਲਾਂ ਅੰਮ੍ਰਿਤਸਰ ਤੋਂ ਦਿੱਲੀ ਵਾਸਤੇ ਬੰਦੇ ਭਾਰਤ ਟ੍ਰੇਨ ਚਲਾਈ ਗਈ ਔਰ ਅੱਜ ਅੰਮ੍ਰਿਤਸਰ ਤੋਂ ਕਟਰਾ ਵਾਸਤੇ ਟ੍ਰੇਨ ਦਾ ਸ਼ੁਭਾਰੰਭ ਹੋ ਰਿਹਾ ਹੈ। ਇਹ ਸਾਡੇ ਸਾਰਿਆਂ ਵਾਸਤੇ ਗੌਰਵ ਦੀ ਗੱਲ ਹੈ, ਗਰਵ ਦੀ ਗੱਲ ਹੈ ਤੇ ਸਾਰਿਆਂ ਵਾਸਤੇ ਖੁਸ਼ੀ ਦੀ ਗੱਲ ਹੈ। ਲੋਕਲ ਇਸ ਹਲਕੇ ਦੇ ਐਮਐਲਏ ਹੋਣ ਦੇ ਨਾਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ। ਵਿਸ਼ੇਸ਼ ਰੂਪ ਦੇ ਨਾਲ ਮੈਂ ਅੰਮ੍ਰਿਤਸਰ ਦੇ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ ਕਰਾਂਗਾ, ਉਹਨਾਂ ਨੂੰ ਵਧਾਈ ਦੇਵਾਂਗਾ। Thank you very much. ਜੈ ਹਿੰਦ।
सभी से अनुरोध है, कृपया वो अपना अपना स्थान ग्रहण करें। कृपया वो अपना अपना स्थान ग्रहण करें। अभी कार्यक्रम आगे चलेगा।
ਕਟਰਾ ਤੱਕ ਜਾਏਗੀ।
ਅੰਮ੍ਰਿਤਸਰ ਨੂੰ ਦੂਸਰੀ ਬੰਦੇ ਭਾਰਤ ਟ੍ਰੇਨ ਮਿਲੀ ਹੈ।
ਕਰਕੇ ਅੰਮ੍ਰਿਤਸਰ, ਜਿਹੜੇ ਭੈਣ ਭਰਾ ਨੇ, ਜਿਨ੍ਹਾਂ ਨੇ ਦੇਵੀ ਜੀ ਦੀ ਯਾਤਰਾ ਉਹਨਾਂ ਨੂੰ ਬਹੁਤ ਸੁਵਿਧਾ ਹੋਊਗੀ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਉਪਸਥਿਤ ਹੋਏ ਸਾਬਕਾ ਮੈਂਬਰ ਪਾਰਲੀਮੈਂਟ
ਦਾ ਤੇ ਰੇਲ ਮੰਤਰਾਲੇ ਦਾ ਧੰਨਵਾਦੀ ਹਾਂ, ਪ੍ਰਧਾਨ ਮੰਤਰੀ ਜੀ ਦਾ, ਸਰਕਾਰ ਦਾ ਤੇ ਰਾਜ ਸਰਕਾਰ ਦਾ, ਸਾਰਿਆਂ ਦੇ ਧੰਨਵਾਦ।
ਸ਼ਵੇਤ ਮਲਿਕ ਜੀ, ਐਮਐਲਏ ਨਾਰਥ ਕੁੰਵਰ ਵਿਜੇ ਪ੍ਰਤਾਪ ਜੀ, ਸਾਡੇ ਬਹੁਤ ਹੀ ਪੂਜਨੀਕ ਬਜ਼ੁਰਗ ਸਾਡੇ
ਲੋਕਲ ਐਮਐਲਏ ਹੋਣ ਮੇਰੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਟ੍ਰੇਨ ਅੰਮ੍ਰਿਤਸਰ ਤੋਂ ਦਿੱਲੀ ਵਾਸਤੇ ਚੱਲੀ ਸੀ।
ਲਕਸ਼ਮੀਕਾਂਤ ਚਾਵਲਾ ਜੀ, ਜੋ ਸਾਡੇ ਦੁਰਗਿਆਣਾ ਤੀਰਥ ਦੇ
ਬਹੁਤ ਬਹੁਤ ਵਧਾਈ।
ट्रेन होनी चाहिए। हमारे लिए एक्सप्रेस वे आ गया, दिल्ली अमृतसर कटरा एक्सप्रेस वे। अब ट्रेन की ज़रूरत थी, रेल। तो ये अब दूसरी अमृतसर टू कटड़ा जो वंदे भारत ट्रेनें हैं, वो अमृतसर से चलेगी। मैं शुक्रिया अदा करता हूँ रेलवे मिनिस्टर अश्विनी वैष्णव जी का, एमओएस बिट्टू जी का और समूचे अमृतसर वासियों का कि उन्होंने इस लायक बनाया कि हमारी डिमांड जो है वो पूरी हो चुकी है और अमृतसर एक टूरिस्ट सिटी है, बड़ी ज़रूरत थी इस ट्रेन की इसके लिए।
कोयला साहब, हमेशा देखने को मिलता है, जैसे कोई भी प्रोजेक्ट होता है सेंटर का, तो उसमें जो भाजपा के नेता होते हैं वो अपने पर आप इसके लिए कितना
ये चलता रहेगा। ये सबका साझा है, किसी एक का नहीं, सबकी साझी ट्रेन है।
आपने कितना प्रयास किया था?
शुरू से 8 साल का मेहनत है ये सब।
कोयला जी, बटाला गुरदासपुर के लोगों में काफी निराशा है।
नहीं, ये यहाँ से पठानकोट को कराएंगे हम। आओ, आगे लेके चलें। ਇਹ ਟੂਰਿਸਟ ਸਰਕਟ ਕੰਪਲੀਟ ਹੋਣਾ ਚਾਹੀਦਾ ਸੀ।
ਦਿੱਲੀ ਅੰਮ੍ਰਿਤਸਰ ਕਟੜਾ ਜਿੱਦਾਂ ਅਸੀਂ ਐਕਸਪ੍ਰੈਸ ਵੇ ਲੈ ਕੇ ਆਏ ਹਾਂ, ਉਸੇ ਤਰ੍ਹਾਂ ਬਾਈ ਰੇਲ ਵੀ ਜਾਣਾ ਚਾਹੀਦਾ, ਕਿਉਂਕਿ ਜਿਹੜਾ ਅੰਮ੍ਰਿਤਸਰ ਹੈ ਟੂਰਿਸਟ ਸਿਟੀ ਹੈ, ਇੱਥੇ ਲੱਖਾਂ ਤਾਦਾਦ 'ਚ ਲੋਕ ਆਉਂਦੇ ਨੇ। ਅਸੀਂ ਚਾਹੁੰਦੇ ਹਰ ਤਰ੍ਹਾਂ ਦੀ ਸਹੂਲਤ ਇੱਥੇ ਹੋਵੇ। ਅੰਤਰਰਾਸ਼ਟਰੀ ਪੱਧਰ ਦਾ ਏਅਰਪੋਰਟ ਇੱਥੇ ਹੈ, ਪਰ ਅੰਤਰਰਾਸ਼ਟਰੀ ਪੱਧਰ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ। ਮੈਂ ਸ਼ੁਕਰੀਆ ਅਦਾ ਕਰਦਾ ਰੇਲਵੇ ਮਿਨਿਸਟਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਅੱਜ ਟ੍ਰੇਨ ਦਿੱਤੀ ਹੈ ਔਰ ਪ੍ਰਧਾਨ ਮੰਤਰੀ ਜਿਹੜੇ ਕਿ ਇਹਦਾ ਉਦਘਾਟਨ ਅੱਜ ਕਰਨਗੇ। ਮੈਂ ਧੰਨਵਾਦ ਕਰਦਾ। ਇਹ ਜਿਹੜੀ ਟ੍ਰੇਨ ਹੈ, ਇਹ ਸਾਡੇ ਅੰਮ੍ਰਿਤਸਰ ਬਾਰਡਰ ਬੈਲਟ, ਕਿਉਂਕਿ ਸਾਡੇ ਕੋਲ ਬਹੁਤ ਵੱਡਾ ਬਿਜ਼ਨਸ ਨਹੀਂ ਹੈ, ਸਾਡੇ ਵਾਸਤੇ ਬਹੁਤ ਵੱਡੀ ਇਹ ਸੌਗਾਤ ਕਹਿ ਸਕਦੇ ਹਾਂ। ਇਹਦੇ ਨਾਲ ਸਾਡੇ ਟੂਰਿਸਟ ਜਿਹੜਾ ਆਉਂਦਾ, ਉਹਨੂੰ ਹੋਰ ਸਹੂਲਤ ਮਿਲੇਗੀ, ਟੂਰਿਸਟ ਵਧੇਗਾ, ਸਾਡੀ ਜਿਹੜੀ ਟੂਰਿਸਟ ਇੰਡਸਟਰੀ ਹੈ ਉਹ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਸੋ ਮੈਂ ਅੱਜ ਦੇ ਸ਼ੁਭ ਦਿਨ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਸਭਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਰ, ਕਿੰਨੀ ਕੁ ਜ਼ਰੂਰਤ ਸੀ?
ਬਹੁਤ ਵੱਡੀ ਜ਼ਰੂਰਤ, ਕਿਉਂਕਿ ਦੇਖੋ ਅੰਤਰਰਾਸ਼ਟਰੀ ਟੂਰਿਸਟ ਸਪੌਟ ਹੈ ਨਾ, ਇੱਥੇ ਅੰਤਰਰਾਸ਼ਟਰੀ ਸਹੂਲਤਾਂ ਵੀ ਹੋਣੀਆਂ ਚਾਹੀਦੀਆਂ। ਔਰ ਬਹੁਤ ਜਲਦੀ ਜਿਹੜਾ ਨਵਾਂ ਸਟੇਸ਼ਨ ਹੈ, ਇਹਦੀ ਵੀ ਅਨਾਉਂਸਮੈਂਟ ਪਿਛਲੀ ਸਰਕਾਰ 'ਚ ਕੀਤੀ ਸੀ, ਪਰ ਕੁਝ ਡਿਜ਼ਾਈਨ ਦੇ ਵਿੱਚ ਕੁਝ ਪ੍ਰੋਬਲਮ ਸੀ, ਜਿਹਦੇ ਕਰਕੇ ਉਹਨੂੰ ਰੀਡਿਜ਼ਾਈਨ ਕਰ ਦਿੱਤਾ ਗਿਆ। ਮੈਂ ਕਿਹਾ ਬਹੁਤ ਜਲਦੀ ਉਹ ਵੀ ਜਿਹੜਾ ਉਹ ਅਨਾਉਂਸ ਕਰ ਦਿੱਤਾ ਜਾਏਗਾ।
ਠੀਕ ਹੈ, thank you.
Parliament ਦੇ ਵਿੱਚ ਆਵਾਜ਼ ਚੱਕੀ ਸੀ ਔਰ ਬੜੇ ਚਿਰ ਦੀ ਡਿਮਾਂਡ ਹੈ, ਕਿਉਂਕਿ ਹਰ ਪੱਖ ਤੇ ਲੜਦੇ ਰਹੀਦਾ, ਚਾਹੇ ਇੰਡਸਟਰੀ ਹੋਵੇ, ਟੂਰਿਜ਼ਮ ਦੀ ਗੱਲ ਹੋਵੇ, ਰੇਲਵੇ ਦੀ ਹੋਵੇ, ਏਅਰਪੋਰਟ ਦੀ ਹੋਵੇ, ਹਾਈਵੇ ਦੀ ਹੋਣ ਜੀ। ਔਰ ਅੱਜ ਇਹ ਦੇਖੋ ਤੁਸੀਂ ਟ੍ਰੇਨ, ਤੁਹਾਨੂੰ ਨਵੀਂ ਟ੍ਰੇਨ ਜਿਹੜੀ ਹੈ ਦੂਸਰੀ ਬੰਦੇ ਭਾਰਤ ਅੰਮ੍ਰਿਤਸਰ ਨੂੰ ਮਿਲੀ ਹੈ। ਦੇਖੋ, ਲੜਨ ਵਾਲੀ ਥਾਂ ਲੜੀਦਾ ਵੀ ਹੈ, ਆਵਾਜ਼ ਚੁੱਕਣ ਵਾਲੀ ਥਾਂ ਆਵਾਜ਼ ਚੁੱਕੀਦੀ ਹੈ ਔਰ ਪਿਆਰ ਵੀ ਕਰੀਦਾ। ਔਰ ਇਹ ਤਿੰਨਾਂ ਚੀਜ਼ਾਂ ਦੀ ਬਦੌਲਤ ਹੈ ਕਿ ਤੁਸੀਂ ਇਹ ਦੇਖ ਸਕਦੇ ਜੇ, ਇਸ ਟ੍ਰੇਨ ਨੂੰ ਤੁਸੀਂ ਡਿਟੇਲ ਨਾਲ ਦੇਖੋ। ਮਤਲਬ ਇਹ ਟ੍ਰੇਨ ਗੁਰੂ ਨਗਰੀ ਵਾਸਤੇ, ਇੱਥੋਂ ਦੇ ਆਉਣ ਵਾਲੇ ਲੋਕਾਂ ਵਾਸਤੇ, ਸਾਡੇ ਬੱਚਿਆਂ ਦਾ ਫਿਊਚਰ ਹੈ। ਜਦੋਂ ਇੱਕ ਚੰਗੀ ਚੀਜ਼ ਆ ਜਾਏ ਨਾ, ਲੋਕਾਂ ਦਾ ਪਿੱਛੇ ਚਲੇ ਜਾਂਦੇ ਕਈ ਵਾਰ, ਪਰ ਫਿਰ ਵੀ ਅਸੀਂ ਇਸ ਹਾਲਾਤ ਚੋਂ ਲੰਘਦੇ ਹਾਂ ਤੇ ਫਿਰ ਵੀ ਅਸੀਂ ਜਾਰੀ ਰੱਖਦੇ ਦੀ ਕੋਸ਼ਿਸ਼ ਜਾਰੀ ਰੱਖਦੇ ਕਿ ਭਾਵੇਂ ਜੰਗ ਹੋਵੇ, ਚਾਹੇ ਕੁਛ ਹੋਵੇ, ਅੰਮ੍ਰਿਤਸਰ ਤਰੱਕੀ। ਕੋਈ ਸ਼ੱਕ ਨਹੀਂ ਕਿ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਹੈ, ਪਰ ਮੈਂ ਸ਼ੁਕਰੀਆ ਅਦਾ ਕਰਦਾ, ਚਾਹੇ ਆਮ ਆਦਮੀ ਪਾਰਟੀ ਦੇ ਵੀ ਆਏ ਸੀ, ਆਪਣੇ ਬੀਜੇਪੀ ਦੇ ਵੀ ਸੀ, ਕੁਝ ਅਕਾਲੀ ਦਲ ਦੇ ਲੀਡਰ ਵੀ ਆਏ ਸੀ, ਅਸੀਂ ਤੇ ਹੈਗੇ ਹੀ ਹੈਗੇ ਸਾਂ। ਤਾਂ ਸਾਰਿਆਂ ਦਾ ਧੰਨਵਾਦ, ਆਮ ਜਨਤਾ ਦਾ ਵੀ ਧੰਨਵਾਦ। ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸੇ ਤਰ੍ਹਾਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ, ਹਰ ਪੱਖ ਤੇ, ਹਰ ਕੋਨੇ ਤੇ, ਹਰ ਉਸ ਲੋੜਵੰਦ ਲੋਕਾਂ ਵਾਸਤੇ ਕੰਮ ਕੀਤਾ ਜਾਊ ਜਿਨ੍ਹਾਂ ਦੇ ਮਨ ਤੇ ਕੋਈ ਕੁਐਸਚਨ ਮਾਰਕ ਇਸ ਸ਼ਹਿਰ ਪ੍ਰਤੀ ਹੈਗੇ ਆ। ਕਿਸੇ ਨੂੰ ਕੋਈ ਸਲਾਹ ਲੈਣੀ ਹੋਵੇ, ਕੋਈ ਦੇਣੀ ਹੋਵੇ, ਤੁਸੀਂ ਮੇਰੇ ਨਾਲ ਮਿਲ ਕੇ ਗੱਲ ਕਰ ਸਕਦੇ ਜੇ। ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਹੈ ਅੰਮ੍ਰਿਤਸਰ ਦਾ ਸ਼ਹਿਰ ਤਰੱਕੀ ਕਰੇ। ਮੈਂ ਤੁਹਾਡਾ ਮੀਡੀਆ ਦਾ ਪੂਰਨ ਤੌਰ ਤੇ ਧੰਨਵਾਦ ਕਰਦਾ। ਤੁਸੀਂ ਬਾਰਡਰ ਦੀ ਆਵਾਜ਼ ਬੁਲੰਦ ਰੱਖਦੇ ਜੇ, ਇਹ ਆਵਾਜ਼ ਇਸੇ ਤਰ੍ਹਾਂ ਬੁਲੰਦ ਰਹੇਗੀ, ਗੁਰੂ ਨਗਰੀ ਹਮੇਸ਼ਾ ਹੀ ਤਰੱਕੀ ਕਰੇਗੀ। ਔਰ ਇਹ ਅੱਜ ਅੰਮ੍ਰਿਤਸਰ ਤੋਂ ਮਾਤਾ ਵੈਸ਼ਨੋ ਦੇਵੀ ਕਟੜਾ ਜਿਹੜੇ ਲੋਕ ਜਾਂਦੇ ਨੇ, ਉਹਨਾਂ ਵਾਸਤੇ ਇੱਕ ਮੈਂ ਸਮਝਦਾ ਹਾਂ ਕਿ ਤੋਹਫਾ ਹੈ ਔਰ ਇਹ ਤੋਹਫਾ ਉਹਨਾਂ ਨੂੰ ਮਿਲਿਆ ਹੈ। ਮੈਂ ਸ਼ੁਕਰੀਆ ਅਦਾ ਕਰਦਾ।
ਔਜਲਾ ਸਾਹਿਬ, ਇਹ ਵਾਇਆ ਜਲੰਧਰ ਜਾਏਗਾ?
ਪਹਿਲਾਂ ਨਾ ਦੇਖੋ, ਥੋੜਾ ਜਿਹਾ ਟ੍ਰਾਇਲ ਹੋ ਗਿਆ, ਆਪਾਂ ਇਹਨੂੰ ਆਉਣ ਵਾਲੇ ਸਮੇਂ 'ਚ ਵਾਇਆ ਸਿੱਧੀ ਕਰਾਂਗੇ, ਵਾਇਆ ਪਠਾਨਕੋਟ, ਕਿਉਂਕਿ ਜਲੰਧਰੋਂ ਆਲਰੇਡੀ ਜਿਹੜੀ ਦਿੱਲੀ ਜਲੰਧਰ ਕਟੜਾ ਜਾ ਰਹੀ, ਜਲੰਧਰ ਰੁਕਦੀ ਨਹੀਂ, ਅਸੀਂ ਉਹਨੂੰ ਜਲੰਧਰ ਰੋਕ ਦਾਂਗੇ ਔਰ ਇਹ ਸਿੱਧੀ ਡਾਇਰੈਕਟ ਇੱਥੋਂ ਕਰਾਂਗੇ।
ਲੇਕਿਨ ਬਹੁਤ ਸਾਰੇ
ਦੇਖੋ, ਅਸੀਂ ਨਵਾਂ ਏਅਰਪੋਰਟ ਇਹਨੂੰ ਬਣਾ ਰਹੇ ਹਾਂ, ਸੌਰੀ, ਇਹ
ਸਟੇਸ਼ਨ ਅੰਮ੍ਰਿਤਸਰ ਨੂੰ ਦੁਬਾਰਾ ਹੋਏਗਾ, ਕਿਉਂਕਿ ਪਿਊਸ਼ ਗੋਇਲ ਜੀ ਨੇ ਮੇਰੇ ਕੁਐਸਚਨ ਦਾ ਜਵਾਬ ਦਿੱਤਾ ਵੀ ਔਜਲਾ ਸਾਹਿਬ, ਅਸੀਂ ਮੈਂਬਰ ਪਾਰਲੀਮੈਂਟ ਦੀ ਡਿਮਾਂਡ ਤੇ 206 ਕਰੋੜ ਦਾ ਉਦੋਂ ਸੀ, ਹੁਣ ਕਰੀਬ 400, 450 ਕਰੋੜ ਦਾ ਹੋ ਗਿਆ। ਨਵਾਂ ਡਿਜ਼ਾਈਨ ਜਿਹੜਾ ਇਹਦਾ ਅਪਰੂਵ, ਮੇਰਾ ਖਿਆਲ ਹੈ ਕਿ ਵਿਦਇਨ 6 ਮੰਥ ਇਹ ਲੋਕਾਂ ਨੂੰ ਦੇ ਦਿੱਤਾ ਜਾਊਗਾ।
ਕਿ ਏਅਰਪੋਰਟ ਵਰਗਾ ਹੀ
ਬੈਸਟ ਹੋਏਗਾ, ਬੈਸਟ। ਏਸੀ ਦੀਆਂ ਸਹੂਲਤਾਂ ਸਭ ਕੁਝ ਹੈਗਾ। ਦੇਖੋ, ਇਸ ਅੱਜ ਲੀਡਰ ਸਾਹਿਬਾਨ ਨੇ ਵੀ ਬੋਲਦਿਆਂ ਇਹਦੇ ਤੇ ਮੋਹਰ ਲਾਈ ਹੈ ਕਿ ਇਹ ਰੇਲਵੇ ਸਟੇਸ਼ਨ ਦਾ ਵਿਸਤਾਰ ਹੋਇਆ। ਹਰ ਇੱਕ ਨੇ ਕਿਹਾ, ਚਾਹੇ ਕਿਸੇ ਪਾਰਟੀ ਨੇ, ਕਿ ਇਹਦਾ ਵਿਸਤਾਰ ਹੋਇਆ। ਇਹਦਾ ਮਤਲਬ ਸਾਡੇ ਕੰਮਾਂ ਨੂੰ ਹਰ ਕੋਈ ਰੈਕੋਗਨਾਈਜ਼ ਕਰਦਾ ਨਾ, ਇਹੀ ਸਾਡੇ ਲਈ ਖੁਸ਼ੀ ਦੀ ਗੱਲ ਹੁੰਦੀ ਹੈ। ਔਰ ਜਦੋਂ ਅਸੀਂ ਬਣਦੇ ਹਾਂ, ਮੇਰੀ ਜਿਹੜੇ ਲੋਕ ਸਾਡੇ ਹੈ, ਉਹਨਾਂ ਦੀ ਕਿਹਨੇ ਕੀ ਕਹਿਣਾ ਹੈ, ਆਪਾਂ ਤੇ ਅੰਮ੍ਰਿਤਸਰ ਦੀ ਗੱਲ ਕਰਦੇ ਆ।
ਨਹੀਂ, ਤੁਸੀਂ ਜੰਗ ਦੀ ਗੱਲ ਕੀਤੀ ਨਾ, ਮੈਂ ਜੰਗ ਦੀ ਗੱਲ ਕੀਤੀ, ਇਸ ਦੇ ਪਿੱਛੇ ਰਾਹੁਲ ਲਗਾਤਾਰ ਪੁੱਛ ਰਹੇ ਨੇ।
ਦੇਖੋ, ਰਾਹੁਲ ਦੀ ਅਸੀਂ ਸਾਰੇ ਪਾਰਲੀਮੈਂਟ 'ਚ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਜਵਾਬ ਦਿਓ, ਪਰ ਉਹ ਜਵਾਬ ਨਹੀਂ ਦੇ, ਵੇਟ ਕਰੋ। ਅੱਜ ਮੈਂ ਅੰਮ੍ਰਿਤਸਰ ਵਾਲਿਆਂ ਨਾਲ ਖੁਸ਼ੀ ਦੇ ਮੂਡ 'ਚ ਆ, ਅੱਜ ਮੈਂ ਕਿਸੇ ਨਾਲ ਲੜਨ ਦੇ ਮੂਡ 'ਚ ਨਹੀਂ। ਤੁਸੀਂ ਇਹਦੇ ਲਈ ਵੱਖਰਾ ਟਾਈਮ ਰੱਖੋ, ਫਿਰ ਮੈਂ ਡਿਟੇਲ ਤੁਹਾਨੂੰ ਇਹਦੇ 'ਚ ਵੀ ਦਵਾਂ।
ਲੇਕਿਨ ਟਰੰਪ ਦਾ ਜਵਾਬ ਦਿੱਤੇ
ਦੇਣਾ ਚਾਹੀਦਾ। ਇੰਡੀਆ ਮਜ਼ਬੂਤ ਕੰਟਰੀ ਹੈ, ਇੰਡੀਆ ਦੇ ਲੋਕ ਬਹਾਦਰ ਨੇ, ਤਰੱਕੀ ਯਾਫਤਾ ਲੋਕ ਨੇ, ਔਰ ਸਿਰਫ ਉਹਦਾ ਜਵਾਬ ਤਗੜੇ ਹੋ ਕੇ ਦੇਣਾ ਚਾਹੀਦਾ।
ਲੇਕਿਨ ਲਾਸਟ ਸਵਾਲ ਤੇ ਨਜ਼ਰ ਆ ਰਹੇ, ਬੀਜੇਪੀ ਡਿਫੈਂਸ ਮੋਡ ਤੇ ਨਜ਼ਰ ਆ, ਜਿਹੜਾ ਵੋਟਾਂ
ਵੋਟ ਚੋਰੀ ਦਾ, ਹਾਂ, ਮੈਂ ਤੁਹਾਨੂੰ ਕਹਿਣਾ ਹੁਣੇ ਹੁਣੇ ਤੇ ਕਰਕੇ ਹਟੇ ਪ੍ਰੈਸ ਕਾਨਫਰੰਸ, ਮੈਂ ਰਾਜਾ ਵੜਿੰਗ ਜੀ ਹੁਣੇ ਕਰਕੇ ਹਟੇ ਆ, ਤੁਸੀਂ ਉਹਦੀ ਡਿਟੇਲ ਲਓ ਨਾ ਅੱਜ। ਔਰ ਉਹ ਇੱਕ ਬੜਾ ਵੱਡਾ ਧੋਖਾ ਹੈ ਦੇਸ਼ ਨਾਲ ਅਸੀਂ। ਔਰ ਮੈਂ ਤੁਹਾਨੂੰ ਦੱਸ ਰਿਹਾ ਨਾ, ਅੱਜ ਦੀ ਪ੍ਰੈਸ ਦਾ ਜਿਹੜਾ ਮੈਨ ਹੈਗਾ, ਅੱਜ ਦੇ ਰੱਖੋ, ਕੱਲ੍ਹ ਇੱਕ ਇੱਕ ਸਟੈਪ ਤੇ ਕਰੋ, ਤਾਂ ਕਿ ਤੁਹਾਨੂੰ ਸਾਰੀ ਗੱਲ ਦੱਸ ਸਕੀਏ। ਹੁਣ 25-30 ਮਿੰਟ ਕੋਈ ਇੰਨੀ ਲੰਬੀ ਇਹ ਦੇਖਦਾ ਨਹੀਂ, ਇਸ ਕਰਕੇ ਵੱਖਰੇ ਵੱਖਰੇ ਟੌਪਿਕ ਤੇ ਤੁਸੀਂ ਕਰੋ। ਬਹੁਤ ਅੱਛੇ ਟੌਪਿਕ ਨੇ, ਤੁਹਾਨੂੰ ਦੱਸਾਂਗੇ ਦੇਸ਼ ਨਾਲ ਧੋਖਾ ਕਿੱਦਾਂ ਹੋ ਰਿਹਾ।
ਬਿਲਕੁਲ, ਬਿਲਕੁਲ।
ਮੈਂ ਮਨਜਿੰਦਰ ਸਿੰਘ ਪਾਲੀ, ਕਾਰਜਕਾਰੀ ਸਦੱਸੀ ਪੰਜਾਬ ਐਸਸੀ ਮੋਰਚਾ, ਵਾਰਡ ਨੰਬਰ 22 ਇੰਚਾਰਜ, ਅੰਮ੍ਰਿਤਸਰ, ਭਾਰਤੀ ਜਨਤਾ ਪਾਰਟੀ। ਔਰ ਅੱਜ ਸਾਡੇ ਲਈ ਬਹੁਤ ਹੀ ਮਾਣ ਵਾਲੀ ਔਰ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੰਮ੍ਰਿਤਸਰ ਤੋਂ ਸ਼ਰਧਾਲੂਆਂ ਲਈ ਬੜੇ ਚਿਰ ਤੋਂ ਸ਼ਰਧਾ ਸੀ, ਬੜੇ ਚਿਰ ਤੋਂ ਭਾਵਨਾ ਸੀ ਕਿ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਨ ਲਈ ਕਟਰੇ ਜਿਹੜੀ ਪੱਕੀ ਰੈਗੂਲਰ ਚੱਲੇ ਔਰ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਅੱਜ ਪੰਜਾਬ ਵਾਸੀਆਂ ਨੂੰ ਅੰਮ੍ਰਿਤਸਰ ਤੋਂ ਕਟਰੇ ਤੇ ਜਾਣ ਲਈ ਵੰਦੇ ਭਾਰਤ ਦਾ ਉਦਘਾਟਨ ਕਰਨ ਦੇ ਇੱਥੇ ਸਾਰੇ ਇਕੱਠੇ ਹੋਏ ਨੇ। ਸੋ ਇਸ ਲਈ ਬਹੁਤ ਬਹੁਤ ਮੁਬਾਰਕਾਂ, ਸਭ ਨੂੰ ਵਧਾਈਆਂ। ਭਾਰਤੀ ਜਨਤਾ ਪਾਰਟੀ ਸਾਰੀ ਆਈ ਹੈ ਔਰ ਜਿਹੜੀ ਮਤਲਬ
ਮੋਦੀ ਜੀ ਦਾ ਕਾਰਜਕਾਲ ਇੱਥੇ ਆ ਰੋ ਮੇਰੇ ਕੋਲ ਹੀ।
ਮਹਿਸੂਸ ਹੋ ਰਹੀ ਹੈ ਕਿ ਸਾਡੇ ਜਿਹੜੀ ਸ਼ਰਧਾਲੂਆਂ ਦੀ ਮਨੋਕਾਮਨਾ ਪੂਰੀ ਹੋਈ ਹੈ, ਜਿਹੜੀ ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤੀ ਹੈ ਕਿ ਸ਼ਰਧਾਲੂ ਹੁਣ ਹਰ ਹਫ਼ਤੇ ਦੇ ਵਿੱਚ ਮੰਗਲਵਾਰ ਛੱਡ ਕੇ
ਕਾਰਜਕਾਲ ਬੇਮਿਸਾਲ, ਬੇਮਿਸਾਲ, ਬੇਮਿਸਾਲ।
ਅੰਮ੍ਰਿਤਸਰ ਤੋਂ ਵੰਦੇ ਭਾਰਤ।
ਯਾਰ, ਜਿੱਥੇ ਮੋਦੀ ਜੀ ਨੇ ਦਿੱਲੀ ਤੋਂ ਅੰਮ੍ਰਿਤਸਰ ਦੀ ਵੰਦੇ ਭਾਰਤ ਦਿੱਤੀ, ਉੱਥੇ ਹੀ ਮੋਦੀ ਜੀ ਨੇ ਅੱਜ ਅੰਮ੍ਰਿਤਸਰ ਤੋਂ ਕਟੜਾ ਦੀ ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਉਹ ਦਿੱਤੀ ਹੈ ਕਿ ਸਭ ਅੱਜ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰ ਸਕਣਗੇ। ਔਰ ਅੱਗੇ ਜਿਹਨੇ ਸ਼੍ਰੀਨਗਰ ਜਾਣਾ ਹੈ, ਉਹ ਵੀ ਵੰਦੇ ਭਾਰਤ ਕਟੜਾ ਤੋਂ ਲੈ ਕੇ ਸ਼੍ਰੀਨਗਰ ਚਲਾ ਜਾਏਗਾ। ਅੰਮ੍ਰਿਤਸਰ ਸਟੇਸ਼ਨ ਨੂੰ ਵਰਲਡ ਕਲਾਸ ਬਣਾ ਦਿੱਤਾ। ਅੱਜ ਇੱਥੇ ਨਵੇਂ ਪਲੇਟਫਾਰਮ, ਦੋ ਨਵੇਂ ਪਲੇਟਫਾਰਮ, ਅੱਜ ਲਿਫਟਾਂ ਲੱਗੀਆਂ, ਐਲੀਵੇਟਰ, ਐਸਕੇਲੇਟਰ ਲੱਗੇ ਨੇ ਔਰ ਹੋਰ ਬਹੁਤ ਸੁਵਿਧਾਵਾਂ ਦਿੱਤੀਆਂ ਗਈਆਂ। ਧੰਨਵਾਦ।
ਮੇਰਾ ਨਾਮ ਵਿਕਰਮ ਸਿੰਘ ਸ਼ਿਵਾ ਵਾ, ਮੈਂ ਅੰਮ੍ਰਿਤਸਰ ਦਾ ਬੀਜੇਪੀ ਦਾ ਕਾਰਜਕਰਤਾ ਵਾ। ਅੱਜ ਸ੍ਰੀ ਨਰਿੰਦਰ ਮੋਦੀ ਜੀ ਦਾ ਤੇ ਸਾਰੀ ਬੀਜੇਪੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਜ ਸਾਡੇ ਅੰਮ੍ਰਿਤਸਰ ਨੂੰ ਇੱਕ ਬਹੁਤ ਵੱਡੀ ਸੌਗਾਤ ਦਿੱਤੀ ਹੈ, ਇਸ ਲਈ ਅਸੀਂ ਨਰਿੰਦਰ ਮੋਦੀ ਜੀ, ਸਾਰੀ ਲੀਡਰਸ਼ਿਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਜ ਲੋਕਾਂ ਦੇ ਦਿਲਾਂ ਵਿੱਚ ਇੰਨੀ ਖੁਸ਼ੀ ਹੈ, ਬੁਲਾਉਣ ਦਾ ਮੌਕਾ ਨਹੀਂ ਮਿਲਿਆ, ਇਹ ਤੇ ਸਾਰੇ ਹੀ ਆਪ ਹੀ ਆਏ ਨੇ, ਕਿਸੇ ਨੂੰ ਮੈਸੇਜ ਨਹੀਂ ਲਗਾਇਆ ਗਿਆ। ਬਹੁਤ ਹੀ ਖੁਸ਼ੀ ਹੈ ਲੋਕਾਂ ਨੂੰ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਨਰਿੰਦਰ ਮੋਦੀ ਜੀ, ਬੀਜੇਪੀ ਪਾਰਟੀ ਸਾਡੇ ਅੰਮ੍ਰਿਤਸਰ ਨੂੰ ਜੋੜ ਰਹੀ ਹੈ, ਸਾਡੇ ਪੰਜਾਬ ਲਈ ਇੱਕ ਆਸਥਾ ਦਾ ਕੇਂਦਰ ਨੂੰ, ਦਿਲਾਂ ਨੂੰ ਜੋੜਦੀ ਪਈ ਆ। ਇਹ ਇੱਕ ਬੰਦੇ ਭਾਰਤ ਟ੍ਰੇਨ ਨਹੀਂ ਹੈ, ਸਿਰਫ ਇਹ ਦਿਲ ਨੂੰ ਜੋੜਦੀ ਪਈ ਆ। ਅਸੀਂ ਬਹੁਤ
ਦੇਖਿਆ ਗਿਆ ਕਿ ਲੋਕਾਂ ਵਾਸਤੇ ਹੋਰ ਵੀ ਬੜੀਆਂ ਜਿਹੜੀਆਂ ਵਾ ਸੁੱਖ ਸਹੂਲਤਾਂ ਵਾਸਤੇ ਜਿਹੜੇ ਆ ਹੋਰ ਵੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦਾ, ਬੀਜੇਪੀ ਲੀਡਰ ਜੀ ਦਾ, ਸਾਡੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਜੋ ਅੱਜ ਤੱਕ ਪੰਜਾਬ ਦੇ ਵਿੱਚ ਜੋ ਕੰਮ ਕਦੇ ਸੋਚੇ ਨਹੀਂ ਸੀ ਹੋਣੇ ਆ, ਅੱਜ ਉਹ ਚੀਜ਼ਾਂ ਅੱਜ ਪੰਜਾਬ ਲਈ ਹੋ ਰਹੀਆਂ ਨੇ। ਇਸ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਜੇਪੀ ਦਾ।
ਕਿਰਾਇਆ ਨਾਰਮਲ ਹੀ ਹੋਏਗਾ ਜੀ?
ਕਿਰਾਇਆ ਬਿਲਕੁਲ ਨਾਰਮਲ ਹੋਏਗਾ, ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਏਗੀ, ਚਾਹ ਪਾਣੀ ਤੇ ਹਰ ਤਰ੍ਹਾਂ ਦੀ ਬਿਲਕੁਲ ਜੋ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ, ਸਰਕਾਰ ਦੇ ਹਰ ਸਹੂਲਤ ਦਿੱਤੀ ਜਾਏਗੀ। ਸਾਡੇ ਵੱਲੋਂ ਹਰ ਵਾਰੀ ਫ੍ਰੀ ਲੋਕਾਂ ਨੂੰ ਇਸ ਟ੍ਰੇਨ ਦੇ ਵਿੱਚ ਸਫ਼ਰ ਵੀ ਕਰਾਇਆ ਜਾਏਗਾ। ਜੋ ਚਾਹਣ ਵਾਲੇ ਹੋਣਗੇ ਤਾਂ ਸਾਰਿਆਂ ਨੂੰ ਕਰਾਇਆ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਬੜੇ ਲੰਬੇ ਸਮੇਂ ਤੋਂ ਜਿਹੜੀ ਅੰਮ੍ਰਿਤਸਰ ਵਾਸੀਆਂ ਦੀ ਮੰਗ ਸੀ ਕਿ ਅੰਮ੍ਰਿਤਸਰ ਤੋਂ ਸ਼੍ਰੀ ਵੈਸ਼ਨੋ ਦੇਵੀ ਕਟਰਾ ਦੇ ਵਾਸਤੇ ਜਿਹੜੀ ਇਹ ਇੱਕ ਟ੍ਰੇਨ ਜਿਹੜੀ ਹੈਗੀ ਉਹ ਚੱਲਣੀ ਚਾਹੀਦੀ। ਲੇਕਿਨ ਮੈਂ ਸਮਝਦਾ ਵਾਂ ਇਹ 1.5 ਸਾਲ ਦੇ ਵਿੱਚ ਹੀ ਮੋਦੀ ਸਰਕਾਰ ਦਾ, ਰੇਲ ਮੰਤਰਾਲੇ ਦਾ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਔਰ ਸਾਡੇ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਧੰਨਵਾਦ ਹੈ, ਜਿਨ੍ਹਾਂ 1.5 ਸਾਲ ਦੇ ਵਿੱਚ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਦੂਸਰੀ ਵੰਦੇ ਭਾਰਤ ਦਿੱਤੀ ਹੈ। ਪਹਿਲੀ ਵੰਦੇ ਭਾਰਤ ਜਨਵਰੀ 2024 ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਤੱਕ ਚਲਾਈ ਗਈ ਸੀ। ਦੂਸਰੀ ਵੰਦੇ ਭਾਰਤ ਜਿਹੜੀ ਹੈਗੀ ਹੈ ਅੰਮ੍ਰਿਤਸਰ ਤੋਂ ਜਿਹੜੀ ਸ਼੍ਰੀ ਵੈਸ਼ਨੋ ਦੇਵੀ ਕਟਰਾ ਵਾਸਤੇ ਚਲਾਈ ਗਈ ਹੈ। ਅੰਮ੍ਰਿਤਸਰ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ, ਪਠਾਨਕੋਟ ਵਾਸੀਆਂ ਨੂੰ, ਲਗਭਗ ਪੰਜਾਬ ਦੇ ਇੱਕ ਵੱਡੇ ਹਿੱਸੇ ਨੂੰ ਜਿਹੜਾ ਹੈ ਇਹਦੇ ਨਾਲ ਜਿਹੜਾ ਹੈ ਉਹ ਸਫ਼ਰ ਆਸਾਨ ਹੋਏਗਾ, ਆਰਾਮਦਾਇਕ ਹੋਏਗਾ, ਮਾਡਰਨ ਜਿਹੜਾ ਸਫ਼ਰ ਹੋਏਗਾ ਔਰ ਸ਼ਰਧਾਲੂਆਂ ਨੂੰ ਜਿਹੜਾ ਹੈਗਾ ਹੈ ਜਿਹੜੇ ਰੋਜ਼ ਹਰ ਸਾਲ ਦਰ ਸਾਲ, ਮਹੀਨੇ ਸਾਲ ਮਹੀਨੇ ਭਰ ਜਿਹੜਾ ਹੈ ਉਹ ਜਾਂਦੇ ਨੇ ਸ਼੍ਰੀ ਵੈਸ਼ਨੋ ਦੇਵੀ ਕਟਰਾ ਦਰਸ਼ਨਾਂ ਲਈ, ਉਹਨਾਂ ਨੂੰ ਇਸ ਸਫ਼ਰ ਦੇ ਲਈ ਬਹੁਤ ਆਸਾਨੀ ਜਿਹੜੀ ਹੋਏਗੀ। ਦੇਖੋ, ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਵਾਸੀਆਂ ਦੀ ਮੰਗ ਸੀ ਕਿ ਅੰਮ੍ਰਿਤਸਰ ਦੇ ਲਈ ਇੱਕ ਸ਼੍ਰੀ ਵੈਸ਼ਨੋ ਦੇਵੀ ਕਟਰਾ ਦੇ ਇੱਕ ਟ੍ਰੇਨ ਜਿਹੜੀ ਹੈਗੀ ਉਹ ਚੱਲਣੀ ਚਾਹੀਦੀ ਹੈਗੀ ਹੈ। ਔਰ ਨਾਲ ਜਿੱਥੇ ਸਫ਼ਰ ਸੁਖਾਵਾ ਹੋਇਆ ਹੈ, ਉੱਥੇ ਜਿਹੜਾ ਇਹ ਪ੍ਰਾਈਵੇਟ ਆਪਰੇਟਰਾਂ ਦੀ ਮਨਮਾਨੀਆਂ, ਉਹਨਾਂ ਦੀਆਂ ਮਹਿੰਗਾ ਸਫ਼ਰ ਜਿਹੜਾ ਹੈਗਾ ਹੈ ਔਰ ਜਿਹੜਾ ਇਹ ਦਿੱਕਤਾਂ ਜਿਹੜੀਆਂ ਸ਼ਰਧਾਲੂਆਂ ਨੂੰ ਆਉਂਦੀ ਸੀ, ਉਹ ਵੀ ਦੂਰ ਹੋਣਗੀਆਂ ਔਰ ਸਫ਼ਰ ਜਿਹੜਾ ਹੈਗਾ ਹੈ ਹੋਰ ਸੁਖਾਵਾ ਹੋਇਆ ਹੈ। ਇਸ ਦੇ ਲਈ ਭਾਰਤ ਸਰਕਾਰ ਦਾ ਦਿਲੋਂ ਧੰਨਵਾਦ ਹੈ।